ਭਗਤੀ ਲਾਇਨ ਜੀ, ਲਾਇਨ ਤੇ ਭਗਤੀ ਲਾਇਨ।
ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਨ ਮਿਲਾਏ।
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 ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ,
ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਹਿ ਨਿਹਾਲ। ਰਾਜ ਮਿਲਖ ਸਿਕਦਾਰੀਆਂ, ਅਗਨੀ ਮੈਂ ਜਾਲ। ਸੰਤ ਜਨਾਂ ਕਾ ਸ਼ੋਹਰਾ, ਤਿਸ ਚਰਨੀ ਲਾਗ। ਮਾਇਆ ਧਾਰੀ ਛਤਰਪਤ, ਤਿਨ ਛੋਡੋ ਤਿਆਗ। ਸੰਤਨ ਕਾ ਦਾਨਾ ਰੂਖਾ, ਸੋ ਸਰਬ ਨਿਧਾਨ। ਗ੍ਰਿਹ ਸਾਕਤ 36 ਪ੍ਰਕਾਰ, ਤੇ ਬਿਖੋ ਸਮਾਨ। ਭਗਤ ਜਨਾਂ ਕਾ ਲੂਗਰਾ, ਓੜ ਲਗਨ ਨਾ ਹੋਈ। ਸਾਕਤ ਸਿਰ ਪਾਉ ਰੇਸ਼ਮੀ, ਪਹਿਰਤ ਪਤ ਖੋਈ। ਸਾਕਤ ਸਿਉ ਮੁਖ ਜੋਰਿਐ, ਅਧ ਵਿਚੋਂ ਟੂਟੈ। ਹਰ ਜਨ ਕੀ ਸੇਵਾ ਜੋ ਕਰੇ, ਇਤ ਊਤੈ ਛੂਟੈ। ਸਭ ਕਿਛ ਤੁਮ ਹੀ ਤੇ ਹੋਆ, ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਸਭ ਕਿਛ ਤੁਮ ਹੀ ਤੇ ਹੋਆ, ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਧੰਨ ਧੰਨ ਸੰਤ ਬਾਬਾ ਚੰਦ ਸਿੰਘ ਜੀ, ਆਪਾਂ ਬਾਬਾ ਚੰਨ ਕਹਿੰਦੇ ਹਾਂ, ਸੰਪੂਰਨ ਨਾਮ ਚੰਦ ਸਿੰਘ ਹੈ। ਜ਼ਿਆਦਾਤਰ ਸਿੱਖ ਉਹਨਾਂ ਨੂੰ ਬਾਬਾ ਚੰਨ ਜੀ ਕਹਿੰਦੇ ਸਨ। ਮੇਰੇ ਜੀਵਨ ਚੋਂ ਪਹਿਲੇ ਮਹਾਨ ਸਤਿਪੁਰਸ਼ ਹੋਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਗੁਰੂ ਵੱਲੋਂ ਦੱਸੀਆਂ ਜਿਹੜੀਆਂ ਸੰਤ ਦੀਆਂ ਨਿਸ਼ਾਨੀਆਂ ਨੇ, ਉਹਨਾਂ ਨੂੰ ਸੰਪੂਰਨ ਤੌਰ ਤੇ ਪੂਰਿਆਂ ਕੀਤਾ। ਮੈਂ ਪਹਿਲੋਂ ਵੀ ਸੁਣਾ ਕੇ ਗਿਆ ਸਾਂ ਕਿ ਮੈਨੂੰ ਗ੍ਰੰਥੀ ਸਿੰਘ ਦੀ ਡਿਊਟੀ ਤੇ ਦੁਬਾਰਾ ਲਾਉਣ ਵਾਲੇ ਬਾਬਾ ਚੰਦ ਹੀ ਸਨ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਦੋਂ ਲੌਂਗੋਵਾਲ ਤੋਂ ਛੁੱਟੀ ਹੋਈ, ਮੈਂ ਇਹ ਤਹੱਈਆ ਕਰ ਲਿਆ ਸੀ ਵੀ ਆਪਾਂ ਗ੍ਰੰਥੀ ਸਿੰਘ ਦੁਬਾਰੇ ਨਹੀਂ ਬਣਨਾ, ਵੀ ਜਿੱਥੇ ਬਾਕੀ ਦੇ ਖੇਤੀਬਾੜੀ ਕਰਦੇ ਨੇ ਆਪਾਂ ਵੀ ਕਰਾਂਗੇ। ਉਹਨਾਂ ਨੇ ਦਿੱਲੀ ਭੇਜਿਆ ਸੀ। ਉਹਨਾਂ ਵੱਲੋਂ ਜਿਹੜੇ ਬਚਨ ਕੀਤੇ ਗਏ, ਤਿੰਨ ਉਹਨਾਂ ਬਚਨ ਆਖੇ ਸਨ। ਸਮੇਂ ਦਾ ਪੱਕਾ, ਮਾਇਆ ਕਿਸੇ ਤੋਂ ਮੰਗ ਕੇ ਨਹੀਂ ਲੈਣੀ, ਹਰ ਧੀ ਭੈਣ ਨੂੰ ਆਪਣੀ ਮਾਂ ਭੈਣ ਦਾ ਦਰਜਾ ਦੇਣਾ। ਉਹਨਾਂ ਨੂੰ ਕਮਾਉਂਦਿਆਂ ਦਿੱਲੀ ਤੋਂ ਲੈ ਕੇ ਬੇਅੰਤ ਗੁਰਧਾਮ ਨੇ ਜਿੱਥੇ ਆਪਾਂ ਡਿਊਟੀਆਂ ਨਿਭਾਈਆਂ ਹਨ, ਉਹਨਾਂ ਦੀ ਰਹਿਮਤ ਸਦਕਾ ਮੈਂ ਇਹ ਸੇਵਾ ਕਰ ਰਿਹਾ। ਸੰਤ ਸ਼ਬਦ ਦੀ ਵਿਆਖਿਆ ਲਈ ਕਿਸੇ ਪ੍ਰੇਮੀ ਨੇ ਕਿਹਾ ਸੀ ਵੀ ਅੱਜ ਤੁਸੀਂ ਕੇਵਲ ਸੰਤ ਸ਼ਬਦ ਤੇ ਬੋਲਣਾ। ਮੈਂ ਸ਼ਬਦ ਤਾਂ ਪੜ੍ਹਿਆ, ਸੰਤ ਦੀ ਵਿਆਖਿਆ ਕਰਦਾ ਹੈ। ਰੱਬ, ਗੁਰੂ ਤੇ ਸੰਤ। ਵਿਦਵਾਨ ਇਸ ਗੱਲ ਨੂੰ ਮੰਨਦੇ ਨੇ ਵੀ ਇਹਨਾਂ ਤਿੰਨਾਂ ਦੀ ਵਡਿਆਈ ਕੀਤੀ ਜਾ ਸਕਦੀ ਹੈ ਜੀ, ਵਿਆਖਿਆ ਨਹੀਂ ਅਸੀਂ ਕਰ ਸਕਦੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਸਤਿਗੁਰ ਆਖੈ ਰਿਜਕ ਸੰਬਾਹੇ। ਇਹ ਰੋਜ਼ ਅਸੀਂ ਆਸਾ ਜੀ ਕੀ ਵਾਰ ਵਿੱਚ ਸੁਣਦੇ ਹਾਂ। ਇਹ ਬਾਣੀ ਦੀ ਭਗਤੀ ਹੈ। ਜਨਮ ਮਰਨ ਦੋ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਜੀ ਦਾਨ, ਜਿੰਦ ਦਾ ਦਾਨ। ਆਪਾਂ ਬੜਾ ਦਾਨ ਕਰਦੇ ਹਾਂ, ਬੜੇ ਚਾਅ ਹੁੰਦੇ ਨੇ ਸਾਨੂੰ, ਹੰਕਾਰ ਵੀ ਆਉਂਦਾ ਹੈ, ਪਰ ਮਾਣ ਨਾ ਕਰਿਆ ਕਰੋ ਵੀ ਮੈਂ ਗੱਟਾ ਆਟੇ ਦਾ ਦਿੱਤਾ, ਖੰਡ ਦੀ ਬੋਰੀ ਦੇ ਦਿੱਤੀ। ਸਤਿਗੁਰ ਆਖਿਆ ਜੇ ਮਾਣ ਕੀਤਾ ਨਾ ਤੁਸੀਂ, ਕਈਆਂ ਨੇ ਪਾਠ ਕਰਵਾਏ, 38 ਸ਼੍ਰੀ ਅਖੰਡ ਪਾਠ ਸਾਹਿਬ ਹੋਏ ਨੇ, ਤੇ ਇੱਕ ਸ਼ਲੋਕ ਹੈ ਜੀ, ਸਾਰੇ ਉਹਨੂੰ ਚੇਤੇ ਕਰਿਓ ਜਿਹੜੇ ਦਾਨ ਕਰਦੇ ਨੇ। ਤੀਰਥ ਬਰਤ ਅਰ ਦਾਨ ਕਰ, ਤੀਰਥ ਬਰਤ, ਸਾਰੇ ਪੜ੍ਹ ਲਓ ਜੀ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਇਹ ਸਾਰਾ ਕੁਝ ਬੇਕਾਰ ਚਲਾ ਜਾਂਦਾ ਹੈ। ਇੱਕ ਦਾਨ ਕਰਿਆ ਮਾਣ ਨਹੀਂ ਕਰਨਾ, ਦੂਜਾ ਸਤ ਸੰਗਤ ਵਿੱਚ ਕਦੇ ਵੀ ਗੱਲਬਾਤ ਨਾ ਕਰਿਓ। ਸੰਤ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲੇ ਹੋਏ ਨੇ ਜੀ, ਬਹੁਤ ਮਹਾਨ ਸੰਤ ਸਨ। ਉਹਨਾਂ ਕੋਲ ਇੱਕ ਪ੍ਰੇਮੀ ਆ ਗਿਆ, ਉਹਨਾਂ ਦੇ ਨਾਲ ਉਹਨਾਂ ਦੀ ਜਵਾਨ ਧੀ ਸੀ। ਮਹਾਨ ਪੁਰਸ਼ਾਂ ਦੇ ਰਸਨਾ ਦੇ ਉੱਤੇ ਉਹ ਆਪ ਨਹੀਂ ਰੱਬ ਵਰਤਦਾ, ਉਹ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਨੂੰ ਰੱਬ ਤੋਂ ਘੱਟ ਨਹੀਂ ਜਾਣਨਾ ਚਾਹੀਦਾ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ।
ਉਹ ਰੱਬ ਦੇ ਬਰਾਬਰ ਦੀ ਸੱਤਾ ਰੱਖਦੇ ਨੇ। ਆਪਾਂ ਕਹਿੰਦੇ ਹਾਂ ਵੀ ਆਪਾਂ ਅੱਜ ਆਪਣਾ ਪ੍ਰੋਗਰਾਮ ਕਿਤੇ ਵੇਖੀਏ ਵੀ ਕਈਆਂ ਥਾਵਾਂ 'ਤੇ ਲਾਈਵ ਚੱਲ ਰਿਹਾ, ਦਰਬਾਰ ਸਾਹਿਬ ਤੋਂ ਹੋਰ ਥਾਵਾਂ ਤੋਂ। ਆਪਾਂ ਕਦੇ ਕਦੇ ਰੱਬ ਨਾਲ ਜੁੜੇ, ਕਦੇ ਕਦੇ ਸੰਬੰਧ, ਕਈਆਂ ਦਾ ਸਾਰੀ ਉਮਰ ਜੁੜਦਾ ਨਹੀਂ। ਜਿਹੜਾ ਸੰਪੂਰਨ ਸੰਤ ਬਣ ਜਾਂਦਾ ਨਾ, ਉਹ ਹਰ ਸਮੇਂ ਪਰਮੇਸ਼ਰ ਦੇ ਨਾਲ ਲਾਈਵ ਰਹਿੰਦਾ, ਉਹਦਾ ਸੰਬੰਧ ਜੁੜਿਆ ਹੁੰਦਾ। ਪਰਿਵਾਰ ਬੜਾ ਭਾਵਨਾ ਵਾਲਾ ਸੀ, ਬੜੀ ਵੱਡੀ ਗੱਡੀ ਲੈ ਕੇ ਆਏ, ਸੋਹਣਾ ਗੁਲਦਸਤਾ ਮਹਾਂਪੁਰਸ਼ਾਂ ਵਾਸਤੇ। ਜਦੋਂ ਬੈਠੇ ਉਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸਾਖੀ ਕਿਸੇ ਨੂੰ ਸੁਣਾ ਰਹੇ ਸਨ, ਪਹਿਲੋਂ ਪ੍ਰੇਮੀ ਬੈਠੇ ਸਨ। ਉਸ ਧੀ ਨੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਮਹਾਂਪੁਰਸ਼ਾਂ ਨੇ ਆਖਿਆ ਵੀ ਗੱਲ ਨਹੀਂ ਕਰਨੀ, ਜਿੰਨਾ ਚਿਰ ਇਹ ਸਾਖੀ ਸਮਾਪਤ ਨਹੀਂ ਹੁੰਦੀ, ਬਚਨ ਹੁੰਦਾ ਉਹਨਾਂ ਚਿਰ ਕਿਸੇ ਨਹੀਂ ਬੋਲਣਾ। ਥੋੜ੍ਹਾ ਚਿਰ ਉਹ ਚੁੱਪ ਕੀਤੀ, ਫਿਰ ਬੋਲਣਾ ਸ਼ੁਰੂ ਕਰ ਦਿੱਤਾ। ਦੂਜੀ ਵਾਰ ਫਿਰ ਮਹਾਂਪੁਰਸ਼ਾਂ ਨੇ ਰੋਕਿਆ। ਤੀਜੀ ਵਾਰ ਜਦੋਂ ਬੋਲੀ, ਇੱਕ ਸ਼ਬਦ ਹੈ ਜੀ, ਇੱਕ ਵੀ ਜੱਟਾ ਦੋ ਵੀ ਜੱਟਾ, ਇਹ ਆਮ ਸੰਸਾਰਕ ਸ਼ਬਦ ਹੈ ਜੀ। ਤੀਜੀ ਵਾਰੀ ਪਿਆ ਸਿਰ ਕੱਟਾ, ਵੀ ਤੀਜੀ ਵਾਰ ਨਹੀਂ, ਇੱਕ ਵਾਰੀ ਗੁਨਾਹ ਬਖਸ਼ਿਆ ਜਾਂਦਾ, ਦੂਜੀ ਵਾਰ ਤੀਜੀ ਵਾਰ ਨਹੀਂ। ਉਹਨਾਂ ਦੇ ਮੁਖ ਚੋਂ ਸੁਭਾਵਿਕ ਨਿਕਲਿਆ ਕਿ ਤੂੰ ਪਾਗਲ ਹੈ, ਝੱਲੀ ਤੇ ਨਹੀਂ, ਵੀ ਤੈਨੂੰ ਰੋਕਿਆ ਗੱਲਬਾਤ ਨਹੀਂ ਕਰਨੀ। ਪਰਿਵਾਰ ਬੈਠਾ ਰਿਹਾ, ਸਾਖੀ ਸੰਪੂਰਨ ਹੋਈ। ਜਦੋਂ ਗੁਰੂ ਕੇ ਲੰਗਰਾਂ 'ਚ ਗਏ, ਉਹਨੂੰ ਸੱਚੀ ਮੁੱਚੀ ਝੱਲ ਹੋ ਗਿਆ। ਪ੍ਰਸ਼ਾਦਾ ਛਕਣ ਲਈ ਥਾਲੀ ਰੱਖੀ ਸਿੰਘਾਂ ਨੇ, ਥਾਲੀ ਵਿੱਚ ਦਾਲ ਪ੍ਰਸ਼ਾਦਾ ਪਾਇਆ, ਉਹਨਾਂ ਨੇ ਥਾਲੀ ਚੁੱਕ ਕੇ ਮਾਰੀ, ਤਨ ਦੇ ਕੱਪੜੇ ਪਾੜ ਲਏ। ਪਰਿਵਾਰ ਡਰ ਗਿਆ, ਬੜਾ ਅਮੀਰ ਸੀ ਸਤਿਗੁਰਾਂ, ਉਹਨਾਂ ਦਾ ਸੇਵਕ ਸੀ ਸੰਤ ਮਹਾਂਪੁਰਸ਼ ਸੁੰਦਰ ਸਿੰਘ ਜੀ ਅਲੀ ਬੇਗ ਵਾਲਿਆਂ ਦੇ। ਮਹਾਂਪੁਰਸ਼ਾਂ ਕੋਲ ਲੈ ਕੇ ਆਏ, ਉਹਨਾਂ ਆਖਿਆ ਵੀ ਨਹੀਂ, ਹੁਣ ਨਹੀਂ, ਇਹਨੇ ਵਕਤ ਵੀ ਹਾਲਿਆ, ਦੋ ਵਾਰੀ ਟੋਕਿਆ ਸੀ, ਇਹ ਮੈਂ ਤੇ ਬੋਲਿਆ ਹੀ ਨਹੀਂ, ਪਤਾ ਨਹੀਂ ਸੁਭਾਵਿਕ ਬਚਨ ਇਹਨੇ ਤੇ ਵਰਤਣਗੇ। ਹਾਂ, ਇੱਕ ਗੱਲ ਅਸੀਂ ਕਰ ਰਹੇ ਹਾਂ ਵੀ ਇਹ ਰਹੇਗੀ, ਦਿਮਾਗੀ ਤਵਾਜ਼ਨ ਖੋਇਆ ਰਹੇਗਾ, ਪਰ ਸਾਰੀ ਉਮਰ ਸਤਨਾਮ ਦਾ ਜਾਪ ਕਰੇਗੀ। ਇੱਕੋ ਸ਼ਬਦ ਉਹਨਾਂ ਆਖਿਆ ਜੀ, ਬੋਲ ਸਤਨਾਮ, ਉਹਨੇ ਪਿੱਛੇ ਬੋਲਿਆ। ਜਿੰਨਾ ਚਿਰ ਉਹ ਜਿਉਂਦੀ ਰਹੀ ਉਹ ਸਤਨਾਮ ਦਾ ਜਾਪ ਹੀ ਕਰਦੀ ਰਹੀ। ਆਪ ਵੀ ਮਹਾਰਾਜ ਆਖਿਆ ਆਪ ਵੀ ਕਰੇਗੀ ਤੇ ਦੂਜਿਆਂ ਨੂੰ ਵੀ ਕਰਾਏਗੀ। ਸਪੀਕਰ 'ਚ ਗੁਰੂ ਘਰ ਵਿੱਚ ਵੀ ਉਹਨੇ ਕਰਾਇਆ ਜਾਪ, ਪਾਕਿਸਤਾਨ ਦੀ ਇਹ ਗੱਲ ਹੈ। ਸਾਨੂੰ ਕੀ ਹੁੰਦਾ, ਅਸੀਂ ਆਉਂਦੇ ਹਾਂ ਗੁਰੂ ਘਰ, ਪਰ ਸਾਰੇ ਦੁੱਖ ਸੁੱਖ ਆਪਾਂ ਇੱਥੇ ਫਰੋਲਣੇ ਹੁੰਦੇ ਨੇ ਵੀ ਗੁਰੂ ਦੀ ਪਰਵਾਹ ਹੀ ਨਹੀਂ। ਹਰ ਜਸ ਕਰਤੇ ਬਾਤ ਚਲਾਵੈ, ਗੋਬਿੰਦ ਸਿੰਘ ਵੈ ਸਿੱਖ ਨਾ ਪਾਵੈ। ਸਤਿਗੁਰ ਆਖਿਆ ਮੈਨੂੰ ਨਹੀਂ ਚੰਗਾ ਲੱਗਦਾ ਉਹ ਸਿੱਖ। ਗੁਰੂ ਕੋਲ ਕੇਵਲ ਗੁਰੂ ਦੀ ਗੱਲ ਸੁਣ, ਇਸ ਤਰ੍ਹਾਂ ਆਰਾਧਨਾ ਕਰੀ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਮ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਮ। ਸਤਿਗੁਰ ਸੇਤੀ ਰਤਿਆ, ਦਰਗਾਹ ਪਾਈਐ ਥਾਉ।
ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ, ਜਗ ਮਹਿ ਉਤਮ ਕਾਢੀਐ ਵਿਰਲੇ ਕੇਈ ਕੇ। ਜਦੋਂ ਇਸ ਦਰ ਤੇ ਝੁਕੋਗੇ, ਅਰਾਧਨਾ ਇੰਜ ਕਰੋਗੇ, ਮਹਾਂਪੁਰਸ਼ਾਂ ਦੀ ਸਤਿਗੁਰਾਂ ਨੇ ਬਾਣੀ ਵਿੱਚ ਸਿਫਤ ਕਰਦੇ ਆਖਿਆ ਵੀ ਜੇ ਮਹਾਂਪੁਰਸ਼ਾਂ ਕੋਲ ਜਾਣਾ ਹੈ, ਇਹ ਸੇਵਾ ਕਰੀ, ਉਹਨਾਂ ਦੀ ਤਾਕਤ, ਉਹਨਾਂ ਦੀ ਸੱਤਾ ਇੰਨੀ ਬਣ ਜਾਂਦੀ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਣ ਪੀਸ ਕਮਾਵਾਂ, ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਦੇਖਣ ਪਾਵਾਂ। ਮੇਰੀ ਇਹ ਬੇਨਤੀ ਹੈ ਵੀ ਮੈਨੂੰ, ਅਸੀਂ ਤੇ ਰੋਜ਼ ਕਰਨੇ ਹਾਂ ਜੀ, ਅਰਦਾਸ ਵਾਲੇ ਬੜੇ ਸਿਆਣੇ ਸਨ ਜਿਨ੍ਹਾਂ ਨੇ ਅਰਦਾਸ ਦੀ ਮਿਲ ਕੇ ਰਚਨਾ ਕੀਤੀ, ਬਹੁਤ ਉੱਤਮ ਹੋਣਗੇ ਉਹਨਾਂ ਦੇ ਸੁਭਾਅ। ਸਾਡਾ ਸੁਭਾਅ ਹੀ ਨਹੀਂ ਸਵੱਛ ਹੋਇਆ, ਸਾਡੇ ਅੰਦਰ ਨਿਰਮਲਤਾ ਹੀ ਨਹੀਂ ਆਈ। ਸਤਿਗੁਰਾਂ ਆਖਿਆ ਸੀ, ਇਹ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੂੰ ਸ਼ੁਭ ਰਸਨਾ, ਦੀਜੈ ਪ੍ਰਾਨ ਅਕੂਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਹਦਾ ਮਨ ਤੇ ਤਨ ਨੂੰ ਨਿਰਮਲ ਕਿਆਰਾ ਬਣਾਉਣਾ ਹੈ, ਤਾਂ ਜਾ ਕੇ ਗੱਲ ਬਣੇਗੀ। ਇੱਥੇ ਆ ਕੇ ਗੁਰੂ ਨੂੰ ਵੇਖਣ ਦੀ ਥਾਂ ਇੱਕ ਦੂਜੇ ਦੇ ਸੂਟ ਵੇਂਹਦੇ ਰਹੇ, ਹੱਥਾਂ ਵਿੱਚ ਪਾਏ ਸੋਨੇ ਦੇ ਗਹਿਣਿਆਂ ਨੂੰ ਸਿੱਖ ਤੱਕਦਾ ਰਿਹਾ ਤੇ ਗੁਰੂ ਵੱਲ ਤੇ ਮੁੱਖ ਹੋਣਾ ਹੀ ਨਹੀਂ। ਫਿਰ ਅਦਬ ਕੇਵਲ ਤੇ ਕੇਵਲ ਗੁਰੂ ਦਾ ਕਰਨਾ। ਜੇ ਹੁਣ ਸਾਡੇ ਜੀਵਨ 'ਚ ਅਸੀਂ ਜਿਉਂਦੇ ਜੀ ਵੇਖਿਆ, ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਸਿਖਾਇਆ ਸੀ ਸੰਨ 1975 ਦੇ ਵਿੱਚ, ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 300 ਸਾਲਾ ਮਨਾਇਆ ਜਾ ਰਿਹਾ ਸੀ, ਸਾਰੇ ਜਗਤ ਦੇ ਸਿੱਖਾਂ ਨੂੰ ਤੇ ਆਮ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਨਗਰ ਕੀਰਤਨ ਦੇ ਰੂਪ ਵਿੱਚ ਪੰਜਾਬ ਦੀ ਧਰਤੀ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਦੇ ਭੇਜੇ, ਸੀਸਗੰਜ ਸਾਹਿਬ ਤੱਕ ਉਹ ਨਗਰ ਕੀਰਤਨ ਗਿਆ। ਉੱਥੇ ਸਮੇਂ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪ੍ਰਵੇਸ਼ ਕੀਤਾ। ਬਹੁਤ ਸਾਰੇ ਲੋਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਚੱਲਦੇ ਕੀਰਤਨ ਦੇ ਵਿੱਚ ਖੜ੍ਹੇ ਹੋ ਗਏ, ਮਹਾਂਪੁਰਸ਼ ਖੜ੍ਹੇ ਨਹੀਂ ਹੋਏ। ਉਹਨਾਂ ਨੇ ਆਪਣੇ ਗੁਰੂ ਵੱਲ ਮੁਖ ਕੀਤਾ। ਜਦੋਂ ਉਹ ਮੱਥਾ ਟੇਕ ਕੇ ਬਹਿ ਗਏ ਤੇ ਉਹਨਾਂ ਇੱਕ ਸੁਨੇਹਾ ਦਿੱਤਾ ਸਮੁੱਚੀ ਮਾਨਵਤਾ ਦੇ ਸਿੱਖਾਂ ਨੂੰ, ਆਮ ਲੋਕਾਂ ਨੂੰ, ਵੀ ਇਹਦੇ ਨਾਲੋਂ ਵੱਡਾ ਕੋਈ ਨਹੀਂ, ਜਾਂ ਤੇ ਇਹ ਗਾਣਾ ਬੰਦ ਕਰ ਦਿਓ ਵੀ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ।
ਵੀ ਇਹਦੇ ਕੋਲ ਬੈਠਿਆਂ ਗੁਰੂ ਗੋਦ ਵਿੱਚ ਕਿਸੇ ਦਾ ਅਦਬ? ਉਹਨਾਂ ਆਖਿਆ ਨਹੀਂ, ਕੋਈ ਖੜਾ ਨਾ ਹੋਇਆ ਕਰੋ। ਖੜੇ ਉਦੋਂ ਹੋ ਜਦੋਂ ਦਾਤਾ ਜਾਂਦਾ ਹੋਵੇ ਕਿਸੇ ਪਾਸੇ, ਉਦੋਂ ਆਪਾਂ ਅੰਗੂਠੇ ਲਾ ਕੇ ਕਈ ਵਾਰੀ ਬਹਿ ਜਾਂਦੇ ਹਾਂ, ਸਾਨੂੰ ਸਮਝ ਹੀ ਨਹੀਂ ਆਉਂਦੀ ਵੀ ਸਰੂਪ ਮਹਾਰਾਜ ਦਾ ਜਾਂਦਾ ਹੈ। ਨਾ ਕੋਈ ਗੱਲਬਾਤ ਕਰੇ ਤਾਂ ਖੜਾ ਹੋਵੇ। ਇਹ ਬੋਲ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਸਾਹਮਣੇ ਕਹਿ ਦਿੱਤੇ ਸਨ। ਕੋਈ ਨਹੀਂ ਸੀ ਉਹਨਾਂ ਨੂੰ ਝਿਜਕ, ਕੋਈ ਨਹੀਂ ਉਹਨਾਂ ਭੈ ਕੀਤਾ। ਤੇ ਸੰਤ ਬੇਪਰਵਾਹ ਹੁੰਦਾ ਹੈ, ਸਮੁੱਚੀ ਮਾਨਵਤਾ ਉਹਨਾਂ ਦੀ ਸੇਵਕ ਬਣ ਜਾਂਦੀ ਹੈ। ਤੇ ਕਬੀਰ ਸਾਹਿਬ ਕਹਿੰਦੇ ਨੇ, ਤੁਸੀਂ ਕਹਿੰਦੇ ਹੋ ਅੱਜ ਕੱਲ੍ਹ ਤੇ ਕਟਾਕਸ਼ ਕੀਤਾ ਜਾਂਦਾ ਹੈ, ਸੰਤ ਪਦ ਨੂੰ ਬੜਾ ਭੰਡਿਆ ਜਾਂਦਾ ਜੀ। ਜਿਨ੍ਹਾਂ ਨੇ ਸੰਪੂਰਨਤਾ ਪ੍ਰਾਪਤ ਨਹੀਂ ਕੀਤੀ ਉਹਨਾਂ ਦੀ ਗੱਲ ਨੂੰ ਇੱਕ ਪਾਸੇ ਰੱਖ ਕੇ ਅਸੀਂ ਜਿਹੜੇ, ਮੈਂ ਆਪਣੇ ਆਪ ਨੂੰ ਕਹਿੰਦਾ ਕਿ ਤੋਤਾ ਰਟਨ ਕਰਕੇ ਸੁਣਾਉਣ ਵਾਲਿਆਂ ਨੇ ਬਹੁਤ ਕੁਝ ਉਹਨਾਂ ਬਾਬਤ ਮਾੜਾ ਬੋਲ ਦਿੱਤਾ। ਸੰਪੂਰਨ ਜਿਹੜੇ ਸੰਤ ਸਨ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਸਤਿਗੁਰ ਆਖਿਆ ਸੰਤ ਤੇ ਉਹ ਹੈ। ਬਾਬਾ ਕਬੀਰ ਸਾਹਿਬ ਜੀ ਨੂੰ ਪੁੱਛੋ ਜੀ, ਉਹ ਕਹਿੰਦੇ ਨੇ ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਹੋਏ ਕੀ ਚੰਦਨ ਹੋਏ ਰਹਿ ਬਸੇ ਜੋ ਚੰਦਨ ਪਾਸ। ਉਹ ਚੰਦਨ ਵਰਗੇ ਹੋ ਜਾਂਦੇ ਨੇ ਜਿਹੜੇ ਸੰਤਾਂ ਦੇ ਕੋਲ ਰਹਿੰਦੇ ਨੇ। ਸੰਤ ਆਪਣੇ ਨਾਮ ਦੀ ਸੁਗੰਧੀ ਨੂੰ ਸੰਸਾਰ ਤੇ ਖਿਲਾਰਦਾ ਹੈ। ਜਿਨ੍ਹਾਂ ਨੇ ਉਸ ਸੁਗੰਧੀ ਦਾ ਆਨੰਦ ਮਾਣਿਆ ਉਹ ਆਪਣੇ ਜੀਵਨ ਦੇ ਵਿੱਚ ਸੰਪੂਰਨ ਰੱਬ ਬਣ ਜਾਂਦੇ ਨੇ, ਉਹਨਾਂ ਵਰਗੇ ਹੋ ਜਾਂਦੇ ਹਨ। ਤੇ ਜਦੋਂ ਸੰਤ ਬਣਨ ਦੀ ਗੱਲ ਕੀਤੀ ਗਈ ਉਦੋਂ ਬਾਣੀ ਨੇ ਆਖਿਆ ਜੇ ਸੰਤ ਬਣਨਾ ਤੇ ਬਾਬਾ ਕਬੀਰ ਸਾਹਿਬ ਜੀ ਨੂੰ ਪੁੱਛੀ, ਕਬੀਰ ਰੋੜਾ ਹੋਏ ਰਹੋ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਵੀ ਇਹੋ ਜਿਹਾ ਕੋਈ ਸੇਵਕ ਹੋਵੇ। ਸਤਿਗੁਰਾਂ ਦੀ ਬਾਣੀ 'ਚ ਬਾਬਾ ਸਾਹਿਬ ਕਹਿਣ ਲੱਗੇ ਤੂੰ ਫਿਰ ਰੋੜਾ ਬਣ ਰਸਤੇ ਦਾ, ਇੰਨਾ ਨਿਮਾਣਾ ਹੋ ਜਾ। ਆਪਾਂ ਨੂੰ ਤੇ ਕਲੇਜੇ ਠੰਡ ਨਹੀਂ ਪੈਂਦੀ, ਕਿਸੇ ਨੇ ਮਾੜਾ ਆਖਿਆ ਵੀ ਆਪਾਂ 10 ਸੁਣਾਉਣੀਆਂ ਨੇ ਤਾਂ ਠੰਡ ਪਈ। ਕਿਤੇ ਗੁਰੂ ਕਿਰਪਾ ਕਰੇ ਇਹੋ ਜਿਹਾ ਸੁਭਾਅ ਬਣ ਜੇ, ਉਹ ਇੱਥੇ ਨਾ ਰੁਕੇ। ਫਿਰ ਅੱਗੇ ਬੋਲੇ, ਮਨ ਨੇ ਆਖਿਆ ਨਹੀਂ ਰੋੜਾ ਵੀ ਨਹੀਂ। ਹੁਣ ਬਾਣੀ 'ਚ ਜਿਹੜਾ ਬਾਣੀ ਪੜ੍ਹੇਗਾ, ਬਾਣੀ ਦੇ ਅਰਥ ਪੜ੍ਹੇਗਾ, ਆਖੇਗਾ ਆਪੇ ਕਹਿ ਕੇ ਤੇ ਆਪੇ ਫਿਰ ਕਹਿ ਰਹੇ ਨੇ ਵੀ ਰੋੜਾ ਵੀ ਨਹੀਂ ਬਣਨਾ। ਕਹਿਣ ਲੱਗੇ ਜੇ ਰੋੜਾ ਬਣ ਗਿਆ ਨਹੀਂ, ਨਿਮਰਤਾ ਆ ਗਈ ਇਹਦੇ ਬਸ ਨਹੀਂ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਖੀ ਕੋ ਦੁੱਖ ਦੇ, ਪੰਥੀ ਕੋ ਦੁੱਖ ਦੇ। ਪੰਥੀ ਰਾਹੀ ਨੂੰ ਕਹਿੰਦੇ ਨੇ ਜੀ। ਕਹਿਣ ਲੱਗੇ ਰੋੜਾ ਵੀ ਨਹੀਂ, ਉਹ ਕਿਸੇ ਦੇ ਪੈਰ ਵਿੱਚ ਠੁੱਡਾ ਵੱਜਦਾ ਹੈ, ਰੋੜਾ ਵੱਜਦਾ, ਕਈਆਂ ਦਾ ਲੋਹ ਵੀ ਨਿਕਲ ਜਾਂਦਾ ਹੈ। ਕਹਿਣ ਲੱਗੇ ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਤੇਰਾ ਦਾਸ ਇਹੋ ਜਿਹਾ ਹੋਣਾ ਚਾਹੀਦਾ ਜਿਵੇਂ ਧਰਤੀ ਦੀ ਮਿੱਟੀ।
ਇੰਨੀ ਗੱਲ ਕਹੀ, ਥੋੜ੍ਹੇ ਸਮੇਂ ਬਾਅਦ ਫਿਰ ਬੋਲੇ, ਕਹਿਣ ਲੱਗੇ ਨਹੀਂ, ਖੇਹ ਵੀ ਨਹੀਂ ਹੋਣਾ ਚਾਹੀਦਾ ਦਾਸ। ਫਿਰ ਮਨ ਨੇ ਆਵਾਜ਼ ਦਿੱਤੀ ਵੀ ਕਿਹੋ ਜਿਹਾ ਹੋਵੇ? ਕਹਿਣ ਲੱਗੇ ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ। ਇਹ ਤੇ ਮਿੱਟੀ ਬਣ ਕੇ ਲੋਕਾਂ ਦੇ ਕੱਪੜੇ ਲਬੇੜਦੀ ਹੈ, ਜੇ ਖੇਹ ਬਣ ਗਿਆ ਫਿਰ ਕੀ ਹੋਇਆ? ਇੱਥੇ ਬਸ ਨਹੀਂ, ਕਹਿਣ ਲੱਗੇ ਖੇਹ ਵੀ ਨਹੀਂ ਬਣਨਾ। ਫਿਰ ਕਿਹੋ ਜਿਹਾ ਹੋਣਾ ਚਾਹੀਦਾ ਜੀ ਸੇਵਕ? ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਕਹਿਣ ਲੱਗੇ ਪਾਣੀ ਵਰਗਾ। ਥੋੜ੍ਹੇ ਸਮੇਂ ਬਾਅਦ ਫਿਰ ਮਨ ਨੂੰ ਸਵਾਲ ਪੈਦਾ ਹੋਇਆ ਵੀ ਨਹੀਂ, ਪਾਣੀ ਵੀ ਨਹੀਂ ਚਾਹੀਦਾ। ਹੁਣ ਜਿਹੜਾ ਪੜ੍ਹੇਗਾ ਉਹ ਆਖੇਗਾ ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਤ ਹੋਏ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਕਹਿਣ ਲੱਗੇ ਹਰੀ ਦਾ ਸੇਵਕ ਇਹੋ ਜਿਹਾ ਹੋਣਾ ਚਾਹੀਦਾ ਹੈ ਜਿਹੋ ਜਿਹਾ ਪਰਮੇਸ਼ਰ ਹੋਵੇ। ਆਪਾਂ ਸਾਰੇ ਇੱਥੇ ਆਏ ਹਾਂ, 2 ਕੁ ਮਿੰਟਾਂ ਦਾ ਸਮਾਂ ਬਾਕੀ ਹੈ। ਮੈਂ ਇੱਕ ਸ਼ਬਦ ਲੈ ਕੇ ਆਇਆ ਸਾਂ, ਮੈਨੂੰ ਸਾਹਿਬ ਸਿੰਘ ਨੇ ਕਿਹਾ ਸੀ ਵੀ ਅੱਧਾ ਘੰਟਾ ਸਮਾਂ ਦਿਆਂਗੇ। ਮੈਂ ਤਿਆਰੀ ਅੱਧੇ ਘੰਟੇ ਦੀ ਕੀਤੀ ਸੀ। ਖੈਰ ਪ੍ਰਬੰਧਕਾਂ ਦਾ ਆਪਣਾ ਢਾਂਚਾ ਹੈ, ਕਿਉਂਕਿ 15 ਮਿੰਟਾਂ 'ਚ ਕੁਝ ਨਹੀਂ ਬੋਲਿਆ ਜਾਂਦਾ। ਤੁਸੀਂ ਇੱਕ ਕਿਸੇ ਸੰਤ ਦੇ ਬਾਰੇ ਵਿੱਚ ਬੋਲਣਾ ਹੈ, ਕਿਸੇ ਆਮ ਵਿਅਕਤੀ ਦੀ ਸਟੇਜ 'ਤੇ ਬਹਿ ਕੇ ਵਿਆਖਿਆ ਨਹੀਂ ਕਰਨੀ। ਇਹ ਆਪਣਾ ਕੀਤਾ ਵਾਅਦਾ ਨਿਭਾਉਣਾ ਚਾਹੀਦਾ। ਪਟਿਆਲੇ ਤੋਂ ਮੈਂ ਸ਼ਰਤ ਰੱਖੀ ਸੀ, ਹੁਣ ਵੀ ਮੈਂ ਕਿਹਾ ਸੀ ਵੀ ਨਹੀਂ, ਵਕਤ 'ਤੇ ਨਾ ਦਿਓ, ਅੱਧੇ ਘੰਟੇ ਤੋਂ ਬਾਅਦ ਗੱਲ ਨਹੀਂ ਬਣਦੀ, ਇੰਨੇ ਚਿਰ 'ਤੇ ਗਲਾ ਗਰਮ ਹੀ ਹੁੰਦਾ। ਖੈਰ ਮੈਂ ਆਪਣੇ ਸਮੇਂ 'ਚ ਸਮਾਪਤੀ ਕਰਾਂਗਾ, 2 ਮਿੰਟਾਂ ਦਾ ਵਕਤ ਹੈ। ਰਾਜ ਮਿਲਖ ਸਿਕਦਾਰੀਆਂ, ਮੈਂ ਸ਼ਬਦ ਪੜ੍ਹਿਆ ਸੀ ਪੱਖਾ ਪਾਣੀ ਪੱਖਾ ਪੀਸ ਦਾਸ ਕੈ, ਕਿਉਂਕਿ ਬਾਣੀ ਵਿੱਚ ਲਾ ਜਾਂਦਾ, ਬੋਲਿਆ ਨਹੀਂ ਜਾਂਦਾ ਐਡੀ ਕਾਹਲੀ ਵਿੱਚ। ਪਾਣੀ ਪੱਖਾ ਪੀਸ ਦਾਸ ਕੈ, ਪੰਜਵੇਂ ਪਾਤਸ਼ਾਹ ਤਬ ਹੋਹਿ ਨਿਹਾਲ। ਹੇ ਭਾਈ, ਪ੍ਰਭੂ ਦੇ ਭਗਤ ਦੇ ਘਰ ਪਾਣੀ ਢੋਇਆ ਕਰ, ਕਿਉਂਕਿ ਮੈਨੂੰ ਵਿਸ਼ਾ ਦਿੱਤਾ ਗਿਆ ਸੀ, ਦਿੱਤਾ ਕਿਸੇ ਸਿੱਖ ਪ੍ਰੇਮੀ ਨੇ ਵੀ ਬਾਬਿਆਂ ਬਾਰੇ ਇੱਥੇ ਲੋਕ ਬੜਾ ਕੁਝ ਕਹਿੰਦੇ ਨੇ, ਸੰਤਾਂ ਬਾਰੇ ਬੜਾ ਕੁਝ ਕਹਿੰਦੇ ਨੇ। ਤੁਹਾਨੂੰ TV 'ਤੇ ਫੋਨਾਂ ਦੇ ਵਿੱਚ ਬੜੀਆਂ ਵੀਡੀਓ ਮਿਲ ਜਾਣਗੀਆਂ ਜਿਹਦੇ ਵਿੱਚ ਸੰਤਾਂ ਨੂੰ ਭੰਡਿਆ ਜਾਂਦਾ ਹੈ। ਉਹਨੇ ਕਿਹਾ ਸੀ ਵੀ ਇਹੋ ਜਿਹੀ ਕਥਾ ਕਰੋ ਵੀ ਇਹਨਾਂ ਨੂੰ ਇੱਥੋਂ ਵਾਲਿਆਂ ਨੂੰ ਸਮਝ ਆ ਜਾਏ ਵੀ ਬਾਬਾ ਸਾਹਿਬ ਕੀ ਸਨ। ਮੈਂ ਉਹ ਸ਼ਬਦ ਲਿਆ ਅਤੇ 2 ਮਿੰਟਾਂ 'ਚ ਵਿਆਖਿਆ ਪੂਰੀ ਕਰ ਜਾਂਦੀ ਹੈ। ਹੇ ਭਾਈ, ਪ੍ਰਭੂ ਦੇ ਭਗਤ ਦੇ ਘਰ ਵਿੱਚ ਪਾਣੀ ਢੋਇਆ ਕਰ, ਪੱਖਾ ਝੱਲਿਆ ਕਰ। ਇਹ ਉਸ ਸਮੇਂ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਬੋਲ ਕਹੇ ਜਦੋਂ ਸਰੀਰਕ ਸਰੂਪ 'ਚ ਨੇ, ਜਦੋਂ ਇਹ ਪ੍ਰਬੰਧ ਨਹੀਂ ਜਿਹੜੇ ਅੱਜ ਹਨ ਏਸੀ ਪੱਖਿਆਂ ਦੇ। ਆਟਾ ਪੀਆ ਕਰ, ਫਿਰ ਤੈਨੂੰ ਆਨੰਦ ਆਏਗਾ। ਉਹਨਾਂ ਆਖਿਆ ਜਦੋਂ ਸੰਤ ਦੀ ਸੇਵਾ ਕਰੇ ਨਾ, ਰਾਜ ਮਿਲਖ ਸਿਕਦਾਰੀਆਂ ਅਗਨੀ ਮਹਿ ਜਾਲ। ਦੁਨੀਆ ਦੀਆਂ ਹਕੂਮਤਾਂ, ਜ਼ਮੀਨੀ ਮਾਲਕੀ, ਸਰਦਾਰੀਆਂ, ਇਹਨਾਂ ਨੂੰ ਅੱਗ ਵਿੱਚ ਸਾੜ ਦੇ, ਇਹਨਾਂ ਦੀ ਕੋਈ ਜ਼ਰੂਰਤ ਨਹੀਂ। ਪਿਛਲੀ ਵਾਰੀ ਮੈਂ ਬੋਲ ਕੇ ਗਿਆ ਸਾਂ ਪ੍ਰਬੰਧਕੀ ਢਾਂਚੇ ਬਾਰੇ। ਜੇ ਉਹ ਸ਼ਬਦ ਦੇ ਗਿਆਨੀ ਹੋਣ, ਜੇ ਸ਼ਬਦ ਦੇ ਧਣੀ ਹੋਣ, ਬਾਬਾ ਬੁੱਢਾ ਸਾਹਿਬ ਵਰਗੇ ਪ੍ਰਬੰਧਕ, ਫਿਰ ਉਹਨਾਂ ਨੂੰ ਖਿਆਲ ਹੁੰਦਾ ਕਿ ਬਾਣੀ ਦੀ ਵਿਆਖਿਆ ਕਿਵੇਂ ਹੋਵੇ, ਕਿੰਨਾ ਸਮਾਂ ਲੱਗਦਾ। ਸੰਤ ਜਨਾਂ ਕਾ ਛੋਰਾ ਤਿਸ ਚਰਨੀ ਲਾਗ। ਹੇ ਭਾਈ, ਜੋ ਗੁਰਮੁਖ ਮਨੁੱਖਾਂ ਦਾ ਨੌਕਰ ਹੋਵੇ ਉਹਦੇ ਚਰਨਾਂ ਤੇ ਝੁਕਿਆ ਕਰ, ਕਿਉਂਕਿ ਉਹਨਾਂ ਨੇ ਆਪਣਾ ਜੀਵਨ ਦਾਨ ਲਾਇਆ। ਮੇਰੇ ਵਰਗਾ 4 ਦਿਨ ਪੜ੍ਹ ਕੇ ਕਿਤਾਬਾਂ ਉੱਠ ਕੇ ਆਖੇ ਵੀ ਨਹੀਂ ਜੀ ਸੰਤ ਤੇ ਇਸ ਤਰ੍ਹਾਂ ਜੀ ਮੱਥਾ ਨਹੀਂ ਟੇਕਣਾ, ਮੈਂ ਤੇ ਕਹਿੰਦਾ ਚਰਨ ਧੋ ਕੇ ਪੀਣੇ ਚਾਹੀਦੇ ਨੇ ਸੰਪੂਰਨ ਸੰਤ ਦੇ। ਮੈਂ ਕਦੀ ਨਹੀਂ ਆਖਿਆ ਕਿਸੇ ਸਟੇਜ ਤੇ ਸੰਤ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ। ਜਿਹੜਾ ਸਵਾਲ ਕਰੇ ਇੱਕੋ ਹੀ ਸ਼ਬਦ ਹੈ, ਜੋ ਗੁਰ ਦਿਸੈ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜਿਉ। ਨਾਮ ਤੋਂ ਹੀਣੇ, ਨਾਮ ਤੋਂ ਸੱਖਣੇ, ਨਿਤਨੇਮ ਤੋਂ ਪਰਹੇਜ਼ ਕਰਨ ਵਾਲੇ ਪੜ੍ਹੇ ਲਿਖੇ ਵਿਅਕਤੀ ਇਹ ਕਹਿ ਦੇਣ ਵੀ ਨਹੀਂ ਜੀ ਇਹਦੇ ਤੇ ਆਹ ਅਰਥ ਨੇ ਜੀ, ਭਾਵ ਅਰਥ ਪੜ੍ਹੋ ਦੇ ਜਦੋਂ ਤੁਸੀਂ ਨਾਮੀ ਬਣੋਗੇ ਤੁਹਾਡੇ ਅੰਦਰੋਂ ਆਪੇ ਅਰਥ ਨਿਕਲਣਗੇ। ਇੱਥੇ ਸਤਿਗੁਰੂ ਕਹਿ ਰਹੇ ਨੇ, ਕੋਈ ਦੂਜਾ ਨਹੀਂ। ਕਹਿਣ ਲੱਗੇ ਮਾਇਆ ਧਾਰੀ ਛਤਰ ਪਤ ਤਿਨ ਛੋਡੋ ਤਿਆਗ। ਹੇ ਭਾਈ, ਮੈਂ ਤਾਂ ਜਿਹੜੇ ਵੱਡੇ ਵੱਡੇ ਧਨਾਢ ਰਾਜੇ ਹੋਣ ਉਹਨਾਂ ਨੂੰ ਦਾ ਸਾਥ ਛੱਡਣ ਨੂੰ ਤਿਆਰ ਹੋਵਾਂਗਾ, ਪਰ ਸੰਤ ਜਨਾਂ ਦੇ ਸੇਵਕਾਂ ਦੇ ਚਰਨਾਂ ਵਿੱਚ ਰਹਿਣਾ ਪਸੰਦ ਕਰਾਂਗਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਮੈਨੂੰ ਕਰਾਇਆ ਉਹਨਾਂ ਨੇ ਚੇਤੇ। ਉਹਨਾਂ ਕੋਲ 5 ਮਿੰਟ ਬੈਠਿਆਂ ਉਹ ਅੰਦਰੋਂ ਵਿਕਾਰਾਂ ਨੂੰ ਧੋ ਧੋ ਕੇ ਕੱਢ ਦਿੰਦੇ ਸਨ। ਇਹੋ ਜਿਹੇ ਉਹਨਾਂ ਦੇ ਬਚਨ ਸਨ, ਉਹਨਾਂ ਵਿੱਚ ਸੱਤਾ, ਉਹਨਾਂ ਵਿੱਚ ਸ਼ਕਤੀ ਇਹੋ ਜਿਹੀ ਸੀ ਕਿ ਵਿਕਾਰੀ ਤੋਂ ਵਿਕਾਰੀ ਵਿਅਕਤੀ ਦੇ ਦਿਲ ਨੂੰ ਤਬਦੀਲ ਕਰਨ ਦੀ ਉਹ ਸਮਰੱਥਾ ਰੱਖਦੇ ਸਨ। ਤੇ ਸੰਤ ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਨੇ ਤੁਹਾਡੇ ਕੋਲ ਸਮਰੱਥਾ ਨਾ ਨਾ ਹੋਵੇ, ਜਿਹੜਾ ਤੁਹਾਨੂੰ ਸਤਾਏ ਤੰਗ ਕਰੇ, ਤੁਸੀਂ ਗੁਰੂ ਕੋਲ ਰੋਇਆ ਕਰੋ ਵੀ ਦਾਤਾ ਮੇਰਾ ਤੇ ਖਹਿੜਾ ਨਹੀਂ ਛੱਡਦਾ, ਤੂੰ ਹੀ ਇਹਦਾ ਦਿਮਾਗ ਬਦਲ। ਉਹਨਾਂ ਆਖਿਆ ਜਦੋਂ ਸੰਤਾਂ ਦੇ ਦਰ ਤੇ ਆਓ ਤੇ ਨੁਕਤਾਚੀਨੀ ਨਾ ਕਰਿਓ। ਸੰਤਨ ਕਾ ਦਾਨਾ ਰੁੱਖਾ ਸੋ ਸਰਬ ਨਿਧਾਨ। ਹੇ ਭਾਈ, ਗੁਰਮੁਖਾਂ ਦੇ ਘਰ ਦਾ ਹੀ ਰੁੱਖੀ ਰੋਟੀ ਜਿਹੜੀ ਹੈ ਉਹ ਮਿਲੇ ਤੇ ਉਹ ਦੁਨੀਆ ਦੇ ਸਾਰੇ ਖਜ਼ਾਨੇ ਹਨ। ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਪਰ ਪ੍ਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦੇ ਘਰ ਦੇ 36 ਤਰ੍ਹਾਂ ਦੇ ਪਦਾਰਥ ਜਿਹੜੇ ਨੇ ਉਹ ਜ਼ਹਿਰ ਸਮਾਨ ਨੇ। ਇਹ ਗੱਲ ਅਕਬਰ ਬਾਦਸ਼ਾਹ ਨੇ ਆਖੀ ਸੀ, ਦਾਤਾ ਮੈਂ 36 ਪ੍ਰਕਾਰ ਦੇ ਭੋਜਨ ਖਾਧੇ ਨੇ, ਕਦੀ ਆਨੰਦ ਨਹੀਂ ਆਇਆ। ਜਿਹੜਾ ਆਨੰਦ ਮੈਨੂੰ ਤੇਰੇ ਦਰ ਤੇ ਲੰਗਰ ਛਕ ਕੇ ਆਇਆ ਉਹ ਆਨੰਦ ਮੈਂ ਨਹੀਂ ਵੇਖਿਆ। ਭਗਤ ਜਨਾਂ ਕਾ ਲੂਗਨਾ ਓਢ ਨਗਨ ਨਾ ਹੋਈ। ਸਰੋਪਾਉ ਤੇ ਬੜਾ ਕੁਝ ਬੋਲਿਆ ਜਾਂਦਾ ਜੀ। ਇੱਥੇ ਸਤਿਗੁਰਾਂ ਬਾਣੀ ਚ ਆਖਿਆ, ਭਾਈ ਪ੍ਰਭੂ ਦੀ ਭਗਤੀ ਕਰਨ ਵਾਲੇ ਮਨੁੱਖਾਂ ਪਾਸੋਂ ਜੇ ਪਾਟਾ ਹੋਇਆ ਭੂਰਾ ਵੀ ਮਿਲ ਜਾਏ ਤੇ ਉਹਨੂੰ ਤਨ ਤੇ ਪਹਿਨ ਲਈ ਫਿਰ ਨੰਗਾ ਹੋਣ ਦਾ ਡਰ ਨਹੀਂ ਹੁੰਦਾ। ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਪ੍ਰਭੂ ਨਾਲੋਂ ਟੁੱਟੇ ਹੋਏ ਮਨੁੱਖ ਪਾਸੋਂ ਜੇ ਰੇਸ਼ਮੀ ਸਰੋਪਾ ਵੀ ਮਿਲੇ, ਉਹ ਪਹਿਰਿਆਂ ਇੱਜ਼ਤ ਚਲੀ ਜਾਂਦੀ ਹੈ। ਅਖੀਰਲੀ ਪੌੜੀ ਹੈ, ਸਾਕਤ ਸਿਉ ਮੁਖ ਜੋਰਿਐ ਅੱਧ ਵਿੱਚੋਂ ਟੂਟੈ। ਹੇ ਭਾਈ, ਪ੍ਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਨਾਲ ਮੇਲ ਜੋਲ ਰੱਖਿਆ, ਉਹ ਮੇਲ ਜੋਲ ਤੋੜ ਨਹੀਂ ਨਿਭਦਾ, ਅੱਧ ਵਿੱਚੋਂ ਟੁੱਟ ਜਾਂਦਾ ਹੈ। ਹਰ ਜਨ ਕੀ ਸੇਵਾ ਜੋ ਕਰੇ ਹਿਤ ਉਤਹਿ ਛੂਟੈ। ਜਿਹੜਾ ਮਨੁੱਖ ਪ੍ਰਭੂ ਦੀ ਭਗਤੀ ਕਰਨ ਵਾਲੇ ਬੰਦਿਆਂ ਦੀ ਸੇਵਾ ਕਰਦਾ ਹੈ, ਇਸ ਲੋਕ ਵਿੱਚ ਤੇ ਪਰਲੋਕ ਵਿੱਚ ਝਗੜਿਆਂ ਬਖੇੜਿਆਂ ਤੋਂ ਬਚਿਆ ਰਹਿੰਦਾ ਹੈ। ਸਭ ਕਿਛ ਤੁਮ ਹੀ ਤੇ ਹੁਆ, ਆਪ ਬਣਤ ਬਣਾਈ, ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਹੇ ਪ੍ਰਭੂ, ਜੀਵਾਂ ਦੇ ਕੀ ਵਸ, ਜੀਵਾਂ ਦਾ ਹਰੇਕ ਕੰਮ ਤੇਰੀ ਪ੍ਰੇਰਨਾ ਨਾਲ ਹੁੰਦਾ, ਤੂੰ ਆਪ ਹੀ ਇਹ ਸਾਰੀ ਖੇਡ ਰਚੀ ਹੋਈ ਹੈ। ਹੇ ਨਾਨਕ, ਅਰਦਾਸ ਕਰ, ਆਖ ਹੇ ਪ੍ਰਭੂ ਮਿਹਰ ਕਰ, ਮੈਂ ਗੁਰੂ ਦਾ ਦਰਸ਼ਨ ਕਰਕੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਸਦਾ ਤੇਰੇ ਨਾਲ ਗੁਣ ਗਾਉਂਦਾ ਰਹਾਂ। ਇਹ ਉਹ ਸਥਾਨ ਹੈ, ਕਿਉਂਕਿ ਵਿਚੋਲਾ ਬਣਦਾ ਸੰਤ, ਉਹ ਤੁਹਾਨੂੰ ਗੁਰੂ ਤੋਂ ਬੜੀਆਂ ਰਹਿਮਤਾਂ ਦਵਾ ਦਿੰਦਾ ਹੈ, ਜਿੱਥੋਂ ਤੁਹਾਨੂੰ ਹਰ ਚੀਜ਼ ਪ੍ਰਾਪਤ ਹੋਵੇਗੀ। ਗੁਰੂ ਕੋਲ ਉਹ ਕੁਝ ਹੈ, ਅਸੀਂ ਰੋਜ਼ ਪੜ੍ਹਿਆ ਪਰ ਮੰਨਿਆ ਨਹੀਂ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ। ਸਾਰੀਆਂ ਸੰਗਤਾਂ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਬੰਧਕਾਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਰੱਬ ਵਰਗੀਆਂ ਸੰਗਤਾਂ ਦੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ ਹਨ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਬਾ ਦਵਿੰਦਰ ਸਿੰਘ ਜੀ ਜੋਗੇ ਵਾਲੇ, ਜੋ ਕਿ ਅੱਜ ਕੱਲ੍ਹ ਪਟਿਆਲੇ ਸੇਵਾ ਨਿਭਾ ਰਹੇ ਹਨ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਸੋ।